ਬਿਆਨ ਦਿੱਤਾ ਜੀ, panj pyare ਵੀ ਤੇ ਪ੍ਰਵਾਸੀ ਸੀ। ਪਹਿਲੀ ਤੇ ਗੱਲ, ਐਡੀ ਵੱਡੀ ਉਮਰ ਚ ਆ ਕੇ ਐਡਾ ਨਿਕੰਮਾ ਬਿਆਨ ਦੇਣਾ ਨਹੀਂ ਚਾਹੀਦਾ ਬੰਦੇ ਨੂੰ। ਅਹੇ ਜੀ, ਉਹ ਵੀ ਤੇ panj pyare ਵੀ ਤੇ ਪ੍ਰਵਾਸੀ ਸੀ। ਹੁਣ ਉਹ ਸੁਣ ਲਓ, ਉਹ ਜਿਹੜੇ panj pyare ਬਾਹਰੋਂ ਆਏ ਸੀ, ਚਲੋ ਤੁਹਾਡੀ ਮੰਨ ਲੈਨੇ ਵੀ ਪ੍ਰਵਾਸੀ ਸੀ। ਜਦਣ ਆਨੰਦਪੁਰ ਨੂੰ ਘੇਰਾ ਪਿਆ, ਉਦਣ ਉਹ ਗੁਰੂ ਦਾ ਸਾਥ ਛੱਡ ਕੇ ਨਹੀਂ ਭੱਜੇ। ਜਦਣ ਉਹ ਪ੍ਰਵਾਸੀ ਸੀ, ਉਹਨਾਂ ਨੇ ਸਰਸਾ ਦੇ ਕੰਢੇ ਤੇ ਵੀ ਗੁਰੂ ਨਾਲ ਨਿਭ ਕੇ ਵਿਖਾਇਆ ਸੀ। ਜਿਨ੍ਹਾਂ ਨੂੰ ਤੂੰ ਪ੍ਰਵਾਸੀ ਕਹਿਣਾ ਵੀ panj pyare ਵੀ ਪ੍ਰਵਾਸੀ ਸੀ, ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਤੋਂ ਪਹਿਲਾਂ ਸ਼ਹਾਦਤਾਂ ਦਿੱਤੀਆਂ ਸੀ। ਤੇ ਜਿਨ੍ਹਾਂ ਨੂੰ ਇਹਨਾਂ ਨੂੰ ਪ੍ਰਵਾਸੀ ਕਹਿਣਾ ਵਾ, ਆ ਚਾਰ ਪਟਾਕੇ ਚੱਲੇ ਸੀ ਬਾਰਡਰ ਤੇ, ਟਿੰਡ ਫੋੜੀ ਬੰਨ੍ਹ ਕੇ ਤੇ ਗੱਡੀਆਂ ਭਰ ਭਰ ਕੇ ਹਮ ਤੋ ਚਲਾ ਆਪਣੇ ਵਕਤ ਕੋ, ਅਸੀਂ ਤੇ ਚੱਲੇ ਆਪਣੇ ਦੇਸ਼ ਨੂੰ। ਉਹ ਪ੍ਰਵਾਸੀ ਗੁਰੂ ਦੇ ਨਾਲ ਨਿਭੇ ਸੀ, ਇਹ ਪ੍ਰਵਾਸੀ ਪੰਜਾਬ ਦਾ ਖਾ ਕੇ ਤੇ ਪੰਜਾਬ ਛੱਡ ਕੇ ਸਭ ਤੋਂ ਪਹਿਲਾਂ ਭੱਜਦੇ। ਦੁੱਕੇ ਦਾ ਲੰਗਰ ਕਦੇ ਲੱਗਾ ਹੋਵੇ। ਕੱਲ੍ਹ ਉਗਰਾਹਾਂ ਸਾਹਿਬ ਨੇ ਇੱਕ ਬਿਆਨ ਦਿੱਤਾ।